N R I ਦਾ A T M ਬਦਲ ਕੇ ਠੱਗਾਂ ਨੇ ਕਢਵਾਏ ਲੱਖਾਂ ਰੁਪਏ। ਮੁਕੇਰੀਆਂ ਵਿੱਚ ਪੰਜਾਬ ਨੈਸ਼ਨਲ ਬੈਂਕ ਦੇ A T M ਵਿੱਚੋਂ ਪੈਸੇ ਕਢਵਾਉਣ ਸਮੇਂ ਠੱਗਾਂ ਨੇ ਬਦਲਿਆ A T M। Hoshiarpur Mukerian ਦੇ ਬੱਸ ਸਟੈਂਡ ਨੇੜੇ ਪੰਜਾਬ ਨੈਸ਼ਨਲ ਬੈਂਕ ਦੇ A T M ਤੋਂ ਪੈਸੇ ਕਢਵਾਉਣ ਸਮੇਂ N R I ਕੋਲੋਂ ਧੋਖੇ ਨਾਲ ਕਾਰਡ ਬਦਲ ਕੇ ਲੱਖਾਂ ਰੁਪਏ ਕਢਵਾ ਲਏ। ਧੋਖਾਧੜੀ ਦਾ ਸ਼ਿਕਾਰ ਹੋਏ ਰਜਿੰਦਰ ਸਿੰਘ ਨੇ ਦੱਸਿਆ ਕਿ ਉਹ ਇੰਗਲੈਂਡ ਵਿੱਚ ਰਹਿੰਦਾ ਹੈ ਅਤੇ ਉਸ ਦਾ ਮੁਕੇਰੀਆਂ ਬੱਸ ਸਟੈਂਡ ਨੇੜੇ ਪੰਜਾਬ ਨੈਸ਼ਨਲ ਬੈਂਕ ਵਿੱਚ ਖਾਤਾ ਹੈ। ਇੱਕ ਦਿਨ ਮੈਂ ਆਪਣਾ A T M card ਵਿੱਚੋਂ ਕੁਝ ਪੈਸੇ ਕਢਵਾਉਣ ਗਿਆ, ਜਿਸ ਦੌਰਾਨ ਮੈਨੂੰ ਪਤਾ ਨਹੀਂ ਲੱਗਾ ਕਿ ਕਦੋਂ ਕਿਸੇ ਨੇ ਮੇਰੇ ਨਾਲ ਕਾਰਡ ਬਦਲ ਲਿਆ ਹੈ।
ਰਜਿੰਦਰ ਸਿੰਘ। ਮੈਂ ਸਰ, ਮੈਂ ਏਟੀਐਮ ਤੋਂ ਪੈਸੇ ਕਢਾਏ ਸੀਗੇ ਆਪਣਾ ਇੱਥੇ ਤੇਰਾਂ ਤਰੀਕ ਨੂੰ, ਤੇਰਾਂ ਚੌਦਾਂ ਤਰੀਕ ਨੂੰ, ਤੇ ਉਹ ਪੰਜਾਬ ਨੈਸ਼ਨਲ ਬੈਂਕ ਚੋਂ ਬੱਸ- ਬੱਸ ਅੱਡੇ ਕੋਲੋਂ, ਤੇ ਉੱਥੋਂ ਕਿਸੇ ਨੇ ਮੇਰਾ ਕਾਰਡ ਚੇਂਜ ਕਰ ਲਿਆ ਮੇਰੇ ਨਾਲ, ਤੇ ਹੁਣ ਤੱਕ ਮੇਰਾ ਦੋ ਲੱਖ ਰੁਪਏ ਮੇਰਾ ਉਹਨਾਂ ਨੇ ਬੈਂਕ ਚੋਂ ਕੱਢ ਲਿਆ ਸਾਰਾ।
ਕੀ ਹੈ ਸਾਰਾ ਵਾਕਿਆ ਜੀ?
ਤੇ ਹੁਣ ਮੈਂ ਬੈਂਕ 'ਚ ਵੀ ਦੇ ਕੇ ਆਇਆ ਤੇ ਥਾਣੇ ਵੀ ਰਿਪੋਰਟ ਦੇ ਕੇ ਆਇਆ। ਮੈਂ ਤਾਂ ਚਾਹੁੰਦਾ ਵੀ ਇਹਨੂੰ ਠੱਗਾਂ ਨੂੰ ਫੜੋ, ਇਹ ਅਗਾਂਹ ਕਿਸੇ ਹੋਰ ਨਾਲ ਨਾ ਹੋਵੇ ਕਿਸੇ ਨਾਲ ਮਾੜਾ ਚੰਗਾ ਕੰਮ। ਮੈਂ ਤੇ ਹੁਣ ਚੈੱਕ ਕਰਕੇ ਆਇਆ, ਬੈਂਕ ਨਾਲ ਕਾਪੀ ਕਰਕੇ ਐਂਟਰੀ ਚੜਨ ਗਿਆ ਸੀਗਾ, ਹੁਣ ਪਤਾ ਲੱਗਾ ਫਿਰ ਮੈਨੂੰ, ਕਿਉਂਕਿ ਮੇਰਾ ਐਨਆਰਆਈ ਅਕਾਊਂਟ ਆ ਇਹ ਇਹ ਤੇ ਮੇਰਾ ਇੱਥੇ ਨੰਬਰ ਨਹੀਂ ਚੱਲਦਾ ਕੋਈ ਇੱਥੇ ਐਨਆਰਆਈ ਅਕਾਊਂਟ ਤੇ। ਮੈਂ ਮੰਗਿਆ ਕਹਿੰਦਾ ਜਦ ਥੋੜੇ ਜਿਹਦਾ ਪੈਸੇ ਵੀ ਵਾਪਸ ਦੇਣ ਤੇ ਜਿਹੜਾ ਬੰਦੇ ਨੇ ਕ- ਕ- ਕਾਂਡ ਕੀਤਾ ਇਹ ਵੀ ਸਾਲਾ ਫੜੋ ਹੋਵੇ, ਤੈਨੂੰ ਵੀ ਪਤਾ ਲੱਗੇ ਵੀ ਕਿਦਾਂ ਕਿਸੇ ਨਾਲ ਕਾਂਡ ਗਲਤ ਕਰਨਾ ਹੈਗਾ।
ਆਪਦੇ ਚੈਨਲ ਦੇ ਮਾਧਿਅਮ ਰਾਹੀਂ ਆਮ ਲੋਕਾਂ ਨੂੰ ਜਾਣਕਾਰੀ ਦੇਣਾ ਚਾਹੁੰਦਾ ਕਿ ਅੱਜ ਕੱਲ ਸਾਈਬਰ ਕ੍ਰਾਈਮ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ, ਜਿਵੇਂ ਕਿ ਕੋਈ ਵਿਅਕਤੀ ਏਟੀਐਮ ਦੇ ਉੱਤੇ ਜਿਹਨੂੰ ਪੈਸੇ ਨਹੀਂ ਕਢਾਉਣੇ ਆਉਂਦੇ ਤੇ ਉਹ ਚੋਰ ਠੱਗ ਜਿਹੜੇ ਉੱਥੇ ਖੜੇ ਰਹਿੰਦੇ ਆ, ਉਹ ਦੇਖਦੇ ਰਹਿੰਦੇ ਪਏ ਅਣਜਾਣ ਵਿਅਕਤੀ ਆ, ਤੇ ਉਹ ਜਦੋਂ ਪੈਸੇ ਕਢਾਉਣ ਵਾਸਤੇ ਬੰਦਾ ਜਾਂਦਾ ਵਾ ਤੇ ਏਟੀਐਮ ਬਦਲ ਕੇ ਉੱਥੇ ਤੇ ਠੱਗੀ ਮਾਰ ਜਾਂਦੇ ਆ। ਉਹਦਾ ਏਟੀਐਮ ਦਾ ਪਾਸਵਰਡ ਸਾਰਾ ਕੁਝ ਪੁੱਛ ਕੇ, ਸਾਰਾ ਕੁਝ ਕਰਕੇ ਤੇ ਦੂਸਰੇ ਏਟੀਐਮ 'ਚ ਜਾ ਕੇ ਉਹਨੂੰ ਏਟੀਐਮ ਬਦਲ ਕੇ ਉਹਦੇ ਏਟੀਐਮ ਦਾ ਪਾਸਵਰਡ ਉਹਨੂੰ ਉਹਨਾਂ ਕੋਲੋਂ ਹੀ ਪੁੱਛ ਕੇ ਤੇ ਪੈਸਿਆਂ ਦੇ ਕਾਫੀ ਇਸ ਤਰ੍ਹਾਂ ਦੀਆਂ ਸਾਡੇ ਕੋਲ ਵੀ ਪਹਿਲਾਂ ਵੀ ਕੰਪਲੇਂਟਾਂ ਹੁੰਦੀਆਂ ਰਹਿੰਦੀਆਂ ਵਾ ਤੇ ਇਸ ਤਰ੍ਹਾਂ ਦੀ ਠੱਗੀ ਹੋਈ ਆ। ਤੇ ਅਸੀਂ ਲੋਕਾਂ ਨੂੰ ਜਾਣਕਾਰੀ ਪਹਿਲਾਂ ਵੀ ਕਈ ਵਾਰੀ ਇਦਾਂ ਦਿੱਤੀ ਆ, ਸੈਮੀਨਾਰ ਲਗਾ ਕੇ ਵੀ ਦਿੱਤੀ ਹੋਈ ਆ। ਇਸ ਤੋਂ ਇਲਾਵਾ ਇੱਕ ਜਿਵੇਂ ਕਿ ਤੁਸੀਂ ਘਰਾਂ ਨੂੰ ਲੋਕ ਤਾਲੇ ਲਾ ਕੇ ਕਿਸੇ ਵਿਆਹ ਸ਼ਾਦੀ ਤੇ, ਕਿਸੇ ਸਮਾਗਮ ਤੇ ਚੱਲ ਜਾਂਦੇ ਆ, ਕਮ ਸੇ ਕਮ ਗੁਆਂਢੀਆਂ ਨੂੰ ਤਾਂ ਦੱਸ ਕੇ ਜਾਓ ਵੀ ਅਸੀਂ ਕਿਤੇ ਵਿਆਹ ਸ਼ਾਦੀ ਤੇ ਚੱਲੇ ਆ। ਨੂੰ ਤਾਲੇ ਇਸ ਤਰ੍ਹਾਂ ਦੇ ਲਾਓ ਜਿਹੜਾ ਕਿ ਨਾ ਪਤਾ ਲੱਗੇ ਬਾਹਰੋਂ ਲੱਗਾ ਕਿ ਅੰਦਰੋਂ ਲੱਗਾ, ਬੰਦਾ ਹੈ ਜਾਂ ਨਹੀਂ ਹੈ। ਇਹਦੇ ਬਾਰੇ ਜਾਣਕਾਰੀ ਵੀ ਇਹ ਆਪਦੇ ਮ- ਮਾਧਿਅਮ ਰਾਹੀਂ ਜਿਹੜੀ ਲੋਕਾਂ ਨੂੰ ਅਪੀਲ ਕਰਦੇ ਆ ਵੀ ਕਮ ਸੇ ਕਮ ਆਪਣੇ ਗੁਆਂਢੀਆਂ ਨੂੰ ਦੱਸ ਕੇ ਜਾਓ। ਹੋਰ ਆਪਣਾ ਕੋਈ ਵੀ ਏਟੀਐਮ ਦੇ ਜਿਵੇਂ ਹੈਗਾ ਵਾਰਦਾਤਾਂ ਹੈਗੀਆਂ ਵਾ, ਹੁੰਦੀਆਂ ਵਾ, ਉਹਦੇ ਬਾਰੇ ਹੈਗਾ ਵਾ, ਜਾਂ O T P ਕਿਸੇ ਨਾਲ ਸ਼ੇਅਰ ਨਾ ਕਰੋ ਮੋਬਾਈਲ ਦੇ ਉੱਤੇ ਆਪਣਾ, ਕੋਈ ਵੀ ਬੈਂਕ ਜਾਣਕਾਰੀ ਨਹੀਂ ਪੁੱਛਦੀ। ਇਹਦੇ ਵਿੱਚ ਸਾਨੂੰ ਦੱਸੋ, ਇਤਲਾਹ ਦਿਓ। ਅਸੀਂ ਜੇ ਕੋਈ ਸ਼ੱਕੀ ਵਿਅਕਤੀ ਕੋਈ ਏਟੀਐਮ ਦੇ ਲਾਗੇ ਛਾਗੇ ਘੁੰਮਦਾ ਫਿਰਦਾ ਵਾ ਤੇ ਨਾਲ ਆਪਣੇ ਬੈਂਕ ਨੂੰ ਕਮ ਸੇ ਕਮ ਇਤਲਾਹ ਦੇ ਦਿਓ ਵੀ ਇਹ ਬੰਦੇ ਸ਼ੱਕੀ ਬੜੀ ਦੇਰ ਦੇ ਘੁੰਮਦੇ ਆ, ਸਾਨੂੰ ਪੁਲਿਸ ਨੂੰ ਇਤਲਾਹ ਦੇ ਦਿਓ, ਕੰਟਰੋਲ ਤੇ ਇਤਲਾਹ ਦੇ ਦਿਓ। ਅਸੀਂ ਇਮੀਡੀਏਟਲੀ ਸਾਡੀਆਂ ਇੱਕ ਸੌ ਬਾਰਾਂ ਦੀਆਂ ਪ- ਪੈਟਰੋਲਿੰਗ ਪਾਰਟੀਆਂ ਪਿੰਡਾਂ 'ਚ ਜਾਂਦੀਆਂ ਵਾ, ਸ਼ਹਿਰਾਂ ਦੇ ਵਿੱਚ ਲੱਗੀਆਂ ਵਾ, ਉਹ ਇਮੀਡੀਏਟਲੀ ਉੱਥੇ ਅਸੀਂ ਮੂਵ ਕਰਾਵਾਂਗੇ ਜੀ।